ਲੈ ਵੀ ਦੋਸਤੋ, ਜਿਹੜੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਚੜੈਕ ਪਸ਼ੂ ਮੇਲਾ ਜਿਹੜਾ ਚੱਲ ਰਿਹਾ, ਉਸ ਮੇਲੇ ਤੇ ਦੋਸਤੋ ਵੈਰੋਕੇ ਪਿੰਡ ਤੋਂ ਜਿਹੜੀਆਂ ਕੱਟੀਆਂ ਆਈਆਂ ਸੀ, ਆ ਤੀਜੇ ਨੰਬਰ ਤੇ ਆਈ ਆ। ਪ੍ਰੋਪਰ ਡਿਟੇਲ ਬਾਈ ਤੋਂ ਲਵਾਂਗੇ ਤੇ ਆਹ ਪਹਿਲੇ ਨੰਬਰ ਤੇ। ਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਵੀਡੀਓ ਦੇਖ ਰਹੇ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਕਰਦੇ ਆ ਆਪਾਂ ਬਾਈਆਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ।
ਸਤਿ ਸ੍ਰੀ ਅਕਾਲ। ਪ੍ਰਗਟ ਸਿੰਘ।
ਠੀਕ ਆ। ਤੇ ਇਹ ਆਪਣੀ ਕੱਟੀ ਕਿੰਨਵੇਂ ਨੰਬਰ ਤੇ ਆਈ ਆ?
ਇਹ ਤੀਜੇ ਤੇ ਆਈ ਆ।
ਤੀਜੇ ਤੇ। ਕਿੰਨੇ ਟਾਈਮ ਦੀ ਆ?
ਇਹ ਪੰਜ ਮਹੀਨੇ ਤੇ ਵੀਹਾਂ ਦਿਨਾਂ ਦੀ ਆ।
ਪੰਜ ਮਹੀਨੇ ਤੇ ਵੀਹਾਂ ਦਿਨਾਂ ਦੀ ਆ। ਤੇ ਕਿਹੜੇ ਸਾਹਣ ਦੀ ਆ ਇਹ?
ਚਾਰ ਸੌ ਸਤਾਸੀ ਦੀ ਆ ਨਾਭੇ ਵਾਲੀ।
ਠੀਕ ਆ, ਸਰਕਾਰੀ ਸੀਮਨ ਦੀ ਆ ਦੋਸਤੋ, ਸਰਕਾਰੀ ਸੀਮਨ ਦੀ ਆ, ਚਾਰ ਸੌ ਸਤਾਸੀ ਦੀ ਹੈ ਨਾ।
ਸਰਕਾਰੀ ਸੀਮਾ ਦੀ। ਹਾਂ।
ਦੇਖ ਸਕਦੇ ਆ ਕੱਦ ਕਾਠ ਵੇਲ, ਬਾਕੀ ਅੱਖ ਬਹੁਤ ਸੋਹਣੀ ਆ ਇਹਦੀ ਦੋਸਤੋ, ਦੇਖ ਸਕਦੇ। ਚੱਲ ਤੋਰੀਆਂ ਇਹਨੂੰ। ਪਿੱਠ ਪੁੜਾ ਦੇਖ ਸਕਦੇ, ਪੂਰੇ ਚੌੜੇ ਪਿੱਠ ਪੁੜੇ ਦੀ ਆ। ਬਾਕੀ ਥਣ ਥੁਣ ਬਹੁਤ ਸੋਹਣਾ ਦੇਖ ਸਕਦੇ ਲੱਗਾ ਵਾ ਕੱਟੀ ਨੂੰ। ਬਾਕੀ ਮਾਰਕਿੰਗ ਬਹੁਤ ਜਾਇਜ਼ ਆ ਦੋਸਤੋ, ਬਹੁਤ ਸੋਹਣੀ ਕੱਟੀ ਆ, ਦੇਖ ਸਕਦੇ ਆ ਦੋਸਤੋ। ਚੰਗਾ ਕੱਦ ਕਾਠ ਕਰੂ ਹਨਾ। ਦੇਖ ਸਕਦੇ ਦੋਸਤੋ, ਬਹੁਤ ਸੋਹਣੀ ਕੱਟੀ ਆ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਜਰੂਰ। ਉਹ ਬਾਈ ਗਿਆ ਵਾ ਪਾਣੀ ਭਰਨ, ਇਹਦੀ ਵੀ ਪ੍ਰੋਪਰ ਡਿਟੇਲ ਲੈ ਲੈਂਦੇ ਆਪਾਂ। ਇੱਕੇ ਪਿੰਡ ਦੀਆਂ ਜਾਣੀ ਕਿ ਦੋਸਤੋ ਦੋ ਕੱਟੀਆਂ ਨੰਬਰਾਂ 'ਚ ਆ ਗਈਆਂ। ਇਹ ਧਨੌਲੇ ਤੋਂ ਵੀ ਆਈ ਸੀ ਚੌਥੇ ਨੰਬਰ 'ਤੇ। ਲੈ ਵੀ ਦੋਸਤੋ, ਦੂਜੇ ਬਾਈ ਨਾਲ ਵੀ ਗੱਲ ਕਰਦੇ ਆ ਤੇ ਵੀਡੀਓ ਸ਼ੇਅਰ ਕਰ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੇ।
ਜਗਜੀਤ ਸਿੰਘ ਜੀ।
ਠੀਕ ਆ। ਆਪਣਾ ਨਾਮ ਬਈ?
ਰਾਜ ਜੀ।
ਠੀਕ ਆ। ਆਪਣਾ ਪਿੰਡ ਮਾੜੀ?
ਮਾੜੀ ਮਾ।
ਠੀਕ ਆ। ਤੇ ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਿਓ ਜੀ।
ਸੀਗਾ। ਗੁਰਪ੍ਰੀਤ ਸਿੰਘ ਜੀ।
ਹਾਂਜੀ, ਆਪਣਾ ਬਈ?
ਜੱਸਾ ਜੀ।
ਠੀਕ ਆ। ਪਿੰਡ ਕਿਹੜਾ ਬਈ?
ਮਾੜੀ ਜੀ।
ਮਾੜੀ। ਠੀਕ ਆ। ਸਤਿ ਸ਼੍ਰੀ ਅਕਾਲ ਬਾਈ।
ਹਾਂ ਵੈਰੋਕੇ ਜਸਵੀਰ ਸਿੰਘ।
ਠੀਕ ਆ,
ਸਤਿ ਸ੍ਰੀ ਅਕਾਲ। ਵੈਰੋਕੇ ਜੀ ਬਿੰਦਰ ਸਿੰਘ।
ਠੀਕ ਆ। ਤੇ ਕਿੰਨੇ ਟਾਈਮ ਦੀ ਕੱਟੀ ਆ ਇਹ ਆਪਣੀ?
ਇਹ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੀ ਹੈ ਜੀ।
ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੀ।
ਹਾਂਜੀ।
ਕਿਹੜਾ ਨੰਬਰ ਪ੍ਰਾਪਤ ਕਰ ਲਿਆ ਨੇ?
ਫਾਸਟ ਜੀ, ਪਹਿਲੇ ਨੰਬਰ ਤੇ ਜੀ।
ਪਹਿਲੇ ਨੰਬਰ ਤੇ।
ਹਾਂਜੀ।
ਕਿਹੜੇ ਝੋਟੇ ਦੀ ਆ ਇਹ?
ਇਹ ਜੂਵੀ ਦੀ ਹੈ ਜੀ, ਡਾਕਟਰ ਹਣੀ ਵਾਲੇ ਦੀ ਜੀ।
ਇਹ ਡਾਕਟਰ ਕੋਲੇ ਝੋਟਾ।
ਹਾਂਜੀ ਹਾਂਜੀ।
ਠੀਕ ਆ। ਤੇ ਉਹਦਾ ਸੀਮਨ ਸੂਮਨ ਤਿਆਰ ਕਰਾਇਆ ਕਿ
ਨਹੀਂ, ਉਹਦਾ ਸੀਮਨ ਨਹੀਂ ਆ, ਉਦੋਂ ਗਾਂਹ ਜਿਹੜਾ ਯੂਵੀ ਟੂ ਆ ਉਹਦਾ ਸੀਮਨ ਤਿਆਰ ਕਰਵਾ ਲਿਆ।
ਉਹ ਉਹਦਾ?
ਉਹਦੇ ਕੰਮ ਬੱਚੇ ਦਾ ਤਿਆਰ।
ਠੀਕ ਆ, ਉਹਦਾ ਕਰਵਾ ਲਿਆ। ਦੇਖ ਸਕਦੇ ਦੋਸਤੋ, ਪਹਿਲਾ ਨੰਬਰ ਪ੍ਰਾਪਤ ਕੀਤਾ। ਕਿੰਨਾ? ਗਿਆਰਾਂ ਮਹੀਨੇ ਤੇ ਅਠਾਰਾਂ ਦਿਨਾਂ ਦੀ ਆ ਦੋਸਤੋ।
ਅਠਾਰਾਂ ਦਿਨ ਦੀ।
ਦੇਖ ਸਕਦੇ ਆ ਝੋਲੀ ਝਾਲੀ, ਬਾਕੀ ਮਾਰਕਿੰਗ ਬਹੁਤ ਜਾਇਜ਼ ਆਈ ਆ ਇਹਦੇ। ਅੱਖ ਵੇਖ ਸਕਦੇ ਆ, ਦੇਖ ਸਕਦੇ ਦੋਸਤੋ, ਪੂਰੀ ਗੁਲਾਬੀ ਅੱਖ ਤੇ ਟੇਢੀ ਮੁੱਛ ਆ ਗਈ ਦੋਸਤੋ ਇਹਦੀ। ਬਾਕੀ ਰੰਗ ਬਾਜ ਬਹੁਤ ਚੰਗਾ ਇਹਦਾ। ਤੇ
ਉਹ ਆਏ ਤੋਂ ਕਲਕ ਤੋਂ ਆਈ।
ਕਿੱਦਾਂ ਦਾ ਲੱਗਾ ਮੇਲੇ ਤੇ ਆ ਕੇ ਫਿਰ ਤੈਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਦੋਸਤੋ, ਚੰਗੀ ਕੱਟੀ ਆ। ਬਾਕੀ ਥਣ ਝੋਲੀ ਦੇਖ ਸਕਦੇ ਆ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਡਾਕਟਰ, ਜੇ ਤੁਹਾਡੇ ਨਾਲ ਕੋਈ ਕਨੈਕਟ ਕਰਨਾ ਹੋਵੇ, ਨੰਬਰ?
ਅਠਾਨਵੇਂ ਸੱਤ ਸੌ ਚੁਹੱਤਰ ਤੇਤੀ ਪੰਜ ਸੌ ਪਚਾਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਚੁਹੱਤਰ ਤੇਤੀ ਪੰਜ ਸੌ ਪਚਾਨਵੇਂ।
ਠੀਕ ਆ। ਆਪਣੇ ਕੋਲੇ ਸੀਮਨ ਤਾਂ ਹਰ ਤਰ੍ਹਾਂ ਦਾ ਹੀ, ਯਾਨੀ ਕਿ ਪੂਰੇ ਵਧੀਆ ਹੀ ਹੁੰਦੇ ਆ?
ਹਾਂ, ਸਾਰਾ ਸੀਮਨ ਹੁੰਦਾ ਬਈ।
ਠੀਕ ਆ। ਡਾਕਟਰ ਕੋਲੇ ਵੀ ਪੂਰੇ ਸਾਰੇ ਸੀਮਨ ਹੁੰਦੇ ਆ, ਜਿਹੜਾ ਵੀ ਤੁਸੀਂ ਚਾਹੋ ਉਹ ਭਰਵਾ ਸਕਦੇ ਆ। ਜ਼ਰੂਰ ਕਨੈਕਟ ਕਰ ਲਿਓ। ਵੇਖ ਸਕਦੇ ਦੋਸਤੋ, ਬਹੁਤ ਚੰਗੀ ਕੱਟੀ ਆ ਤੇ ਜਿੰਨੀ ਵੀ ਹੋ ਸਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖ ਸਕਦੇ ਆ, ਨਿਸ਼ਾਨ ਨਿਸ਼ੂਨ ਬਹੁਤ ਵਗਾ ਆਏ ਆ। ਬਾਕੀ ਝੋਲੀ ਦੇਖ ਸਕਦੇ ਆ ਇਹਦੀ, ਐਂ ਲੱਗਦੀ ਦੋਸਤੋ ਜਿਵੇਂ ਗੱਭਣ ਹੁੰਦੀ ਕਰਮਾਂ ਵਾਲੀ। ਤੇ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।